ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੰਗੇ ਕੱਦ ਕਾਠ ਵਾਲੇ ਜਿੰਦ ਜਾਨ ਵਾਲੇ ਗੱਭਣਾ ਤਿੰਨ ਬਹਿੜਾ ਦਿਖਾਉਣੀਆਂ, ਇੱਕੋ ਕਰੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਪਹਿਲਾ ਨੰਬਰ ਆਪਾਂ ਡੱਬੀ ਵੱਛੀ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ?
ਸੂਆ ਦੂਸਰਾ ਸੂੰਦੀ ਹੈ ਜੀ ਰੀਜਨਲ ਇਹ, ਤੇ ਮੂੰਹੋਂ ਛਿੱਗੀ ਹੈ ਜੀ ਇਹ।
ਠੀਕ ਹੈ। ਮੂੰਹੋਂ ਛਿੱਗੀ, ਦੂਜਾ ਸੂਆ,
ਹਾਂਜੀ ਹਾਂ, ਕੰਨੀਆਂ ਖੜੀਆਂ ਨੇ ਹਜੇ।
ਤੇ ਲੇਵੇ ਦੀ ਕੰਪੈਕਟ ਹਵਾਨੇ ਦੇ ਜਮਾ।
ਲੇਵਾ ਕੰਪੈਕਟ ਆ ਜੀ, ਕੱਟ ਵਾਲਾ ਲੇਵਾ ਲੱਗਿਆ ਜੀ ਇਹਦੇ।
ਠੀਕ ਹੈ, ਕੈ ਕੁ ਦਿਨ ਲੈਂਦੀ ਹੈ?
ਇਹ ਹੈਗੀ ਆ ਜੀ ਪੰਜ ਸੱਤ ਦਿਨਾਂ ਦੀ ਨਰਮ ਹਜੇ, ਤੇ ਉੱਪਰੋਂ ਚੌੜ ਚੂੜੀ ਚੌੜੀ ਚੂੜੀ ਚੰਗੀ ਹੈ ਜੀ, ਮੂੰਹ ਮਾਂ ਦੀ ਬਹੁਤ ਸੋਹਣੀ ਆ।
ਤੋਰ ਦੇ ਬਾਹਰ ਨੂੰ। ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਆਪਾਂ ਨੂੰ ਇਹਦਾ?
ਇਹਦਾ ਪਲੂਣ ਦਾ ਵੀਰੇ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ ਜੀ।
ਪਲੂਣ ਦਾ ਬਾਈ ਤੇਈ ਕਿਲੋ।
ਹਾਂਜੀ ਹਾਂ,
ਕਹਿੰਦਾ ਭਾਵੇਂ ਐਤਕੀ ਐਵਰੇਜ ਹੀ ਲਾ ਕੇ ਚੱਲੀ ਆਪਾਂ ਇਹਦੀ।
ਇਹ ਪੱਚੀ ਕਿਲੋ ਦੁੱਧ ਦਿਓ ਜੀ ਇਸ ਵਾਰ।
ਸੋ ਪੱਚੀ ਕਿਲੋ ਦੁੱਧ ਬੈੜ ਨੇ ਖਰਾ ਪਾ ਦੇਣਾ।
ਹਾਂਜੀ ਹਾਂ,
ਕੱਦ ਕਾਠ ਬਹੁਤ ਆ, ਰਾਜੀ ਸਮੀ ਬੜੀ ਵੀ, ਤੇ ਬਾਕੀ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਤੇ ਹਵਾ ਨੇ ਤੇ ਨਾੜਾ ਵਗੈਰਾ ਸੋਹਣੇ ਦਿਖਾਈ ਦੇਈ ਜਾਂਦੀਆਂ। ਤੇ ਇਹਦਾ ਆਪਾਂ ਰੇਟ ਜਾ ਕੀ ਕਰੇ ਵੇਚਣ ਵਾਲਾ?
ਰੇਟ ਜਿਹੜਾ ਆਪਣਾ ਇਹਦਾ ਲੈਣ ਦੇਣ ਵਾਲਾ ਰੇਟ ਹੈ ਜੀ, ਪਚਾਨਵੇਂ ਹਜ਼ਾਰ ਦੀ ਵੱਛੀ ਦੇਣੀ ਹੈ ਜੀ ਆਪਾਂ, ਮਾਨਤਾਨ ਕਰ ਦਾਂਗੇ ਜੀ।
ਮਾਨਤਾਨ।
ਫੇਸ ਫੂਸ ਕੁਆਲਿਟੀ ਦਿਖਾ ਦਿਓ, ਨਿੱਕਾ ਨਿੱਕਾ ਕਾਨਾ, ਚੰਗੇ ਬੱਚੇ ਪੈਦਾ ਕਰਨ ਵਾਲੀ ਵੈੜ ਆ।
ਠੀਕ ਹੈ, ਪਚਾਨਵੇਂ ਹਜ਼ਾਰ ਚੋਂ ਮਾਨਤਾਨ ਹੋ ਜੂ, ਮੂੰਹੋਂ ਛਿੱਗੀ।
ਹਾਂ
ਤੇ ਬਾਕੀ ਥਣਾਂ ਦੀ ਗੱਲ ਕਰੀਏ, ਹੱਥੀ ਚਵਾਈ ਵਾਲਾ ਥਣ ਲੱਗਾ ਬੈਠ ਤੇ ਜਮਾ ਕਬੂਤਰੀ ਵਰਗੀ ਬਸ।
ਹਾਂ, ਚਾਹੇ ਬੰਦਾ ਹੱਥੀਂ ਚਵਾਈ ਤੇ ਲਾ ਲੇ, ਚਾਹੇ ਮਸ਼ੀਨ ਤੇ ਲਾ ਲੇ ਜੀ।
ਜਾਇਜ਼ ਗੱਲ ਆ, ਪਚਾਨਵੇਂ ਚ ਨਰਮ ਹੋ ਜੂਗੀ।
ਪਚਾਨਵੇਂ ਚੋਂ ਮਾਨਤਾਨ ਹੋ ਜੂ ਜੀ ਬਸ।
ਸੋ ਵੀਰੋ ਥਣ ਦੇਖ ਸਕਦੇ ਨੇੜੇ ਤੋਂ ਜਮਾ, ਕਿਆ ਬਾਤ ਆ ਯਾਰ, ਮੁੱਠੀ ਵਾਲਾ ਥਣ ਜਮਾ, ਤੇ ਬਾਕੀ ਠੰਡੀ ਸੀਲ ਯਾਰ, ਬਰਫ਼ ਦੀ ਸੀ।
ਜਿੱਦੇ ਢਿੱਲੋਂ ਸੂਣ ਦੀ ਤਿਆਰੀ ਤੇ ਹੋਣਾ, ਲੇਵਾ ਫੁੱਟ ਚੌੜਾ ਕਰ ਲੈਣਾ, ਥੱਲੇ ਨੂੰ ਇੱਕ ਪਰਸੈਂਟ ਨਹੀਂ ਆਉਣਾ ਇਹਨੇ।
ਠੀਕ ਹੈ, ਦੁੱਧ ਦੀ ਐਵਰੇਜ ਚੌਵੀ ਪੱਚੀ ਦੀ ਤੇ ਦਿਓ ਵੀ ਫੈਟ ਵਾਲਾ ਹਨਾ।
ਪੱਚੀ ਕਿਲੋ ਖਰਾ ਦੁੱਧ ਦੇਊਗੀ। ਹਾਂ ਜੀ ਹਾਂ।
ਅੱਗੇ ਦੋ ਨੰਬਰ ਤੇ ਕਾਲੀ ਵੈੜ ਦੇਖੀ ਜਾਂਦੇ ਆ।
ਕਾਲੀ ਵੈੜ ਵੀਰੇ ਕ੍ਰੋਸਿੰਗ ਚ ਆ ਜੀ ਐਚ ਐਫ ਦੇ ਨਾਲ, ਕੱਦ ਫੁੱਲ ਆ ਜੀ, ਠੰਡੀ ਸੀਲ ਬਰਫ ਵਰਗੀ ਆ, ਮੁੱਠੀ ਵਾਲਾ ਥਣ ਲੱਗਿਆ, ਖਰਾ ਦੁੱਧ ਵੀਹ ਕਿਲੋ ਦਿਓ ਜੀ।
ਕੱਦ ਕੁੱਦ ਬਹੁਤ ਆ ਵੈੜ ਦਾ ਜਮਾ। ਠੀਕ ਹੈ, ਕਿੰਨਾ ਦੁੱਧ ਪਾ ਦੂਗੀ ਇਹ? ਵੀਹ ਕਿਲੋ ਦੁੱਧ, ਹਫਤਾ ਖੰਡ ਬਾਕੀ ਆ।
ਹਾਂ, ਫੈਟ ਵਾਲਾ ਜੀ।
ਇਹਦਾ ਆਪਾਂ ਰੇਟ ਕੀ ਰੱਖਿਆ?
ਰੇਟ ਜਿਹੜਾ ਇਹਦਾ ਲੈਣ ਦੇਣ ਜੀ ਹੈ ਜੀ, ਅੱਸੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਜੀ ਆਪਾਂ, ਮਾਨਤਾਨ ਕਰਦਾ।
ਮਾਨਤਾਨ ਕਰ ਦਾਂਗੇ, ਤੋਰ ਦਿਓ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਾਮੀ ਬੜੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਇਹਦੇ ਅੱਸੀ ਚੋਂ ਮਾਨਤਾਨ ਕਰ ਦਾਂਗੇ ਵੀਰੇ।
ਫੁੱਲ ਵਜਨ ਵਜੂਦ ਵਾਲੀ ਹੈ ਜੀ, ਕੋਈ ਛੋਟੀ ਮੰਨ ਕੇ ਨਾ ਆਵੇ। ਅੱਸੀ ਚੋਂ ਬਸ ਛੋਟ ਛੱਪਾ ਹੋਊ ਜੀ, ਤੇ ਜਿਹੜੇ ਆਪਾਂ ਰੇਟ ਕਰੇ ਅੱਜ ਕੋਈ ਬਸ ਲੈਣ ਦੇਣ ਜੀ ਵਾਲੀ ਕਰੇ।
ਠੀਕ ਹੈ, ਦੁੱਧ ਫੈਟ ਵਾਲਾ ਦਊਗੀ ਤੇ ਚੱਲੂਗੀ ਦੁੱਧ ਆਪਣਾ ਇਹ।
ਹਾਂ, ਵੀਹ ਤੋਂ ਪਲੱਸ ਦਿਓ ਜੀ, ਬੰਦਾ ਵੀਹ ਕਿਲੋ ਮੰਨ ਕੇ ਲੈ ਲੇ।
ਜਾਇਜ਼ ਗੱਲ ਆ, ਵੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਥਣ ਮੁੱਠੀ ਵਾਲਾ ਲੱਗਿਆ, ਕੱਦ ਫੁੱਲ ਆ ਜੀ, ਮੂੰਹ ਮਾਂ ਦੀ ਬੜੀ ਸੁਨੱਖੀ ਆ, ਸ਼ਾਈਨਿੰਗ ਬੜੀ ਆ ਸਰੀਰ ਦੇ ਉੱਪਰ।
ਕੱਦ ਕੁੱਦ ਬਹੁਤ ਆ ਬੈਠਦਾ ਹਨਾ। ਸੋ ਝੋਲੀ ਵਾਲੀ ਬੈੜ ਆ ਪੂਰੀ ਜਮਾ, ਦੂਜਾ ਸੂਆ ਸੂੰਦੀ ਪਈ। ਅੱਗੇ ਆਪਾਂ ਤੀਜੇ ਨੰਬਰ ਤੇ ਜਿਹੜੀ ਬੈੜ ਦੇਖੀ ਨੇ ਗੱਭਣ,
ਚਲੋ ਵੀਰ ਇਹਦਾ ਵੀ ਮੰਨ ਕੇ ਚਲੋ ਇੱਕ ਹਫ਼ਤਾ ਪੈਂਡਿੰਗ ਆ ਜੀ ਸੂਣ ਦੇ ਵਿੱਚ।
ਇੱਕ ਹਫ਼ਤਾ ਬਾਕੀ ਪਿਆ,
ਇਹਦਾ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਜੀ।
ਪਲੂਣ ਦਾ ਚੌਵੀ ਪੱਚੀ ਕਿਲੋ।
ਹਾਂਜੀ ਹਾਂ
ਠੀਕ ਹੈ, ਤੇ ਦੁੱਧ ਦੀ ਐਵਰੇਜ ਮੰਨ ਕੇ ਚੱਲੇ ਚੌਵੀ ਪੱਚੀ ਦੀ ਹਨਾ।
ਹਾਂਜੀ ਹਾਂ।
ਤੇ ਜਿਹੜੇ ਤਿੰਨੇ ਵਹਿੜਾਂ ਆਪਾਂ ਦਿਖਾਈ ਜਾਂਦੇ ਆ, ਥਣਾਂ ਥੁਣ ਦੇ ਜਮਾ ਓਕੇ, ਸਾਨੂੰ ਪਾਸ ਕਰਕੇ ਲੈਂਦੀਆਂ।
ਥਣਾ ਥੁਣਾ ਦੀ ਇੱਕ ਨੰਬਰ ਆ ਜੀ, ਬੰਦਾ ਬੇਫਿਕਰ ਹੋ ਕੇ ਚਾਹੇ ਕੋਈ ਮੰਗਾਉਂਦਾ ਤਾਂ ਵੀ ਆਪਣੀ ਗਾਰੰਟੀ ਹੋਊ ਜੀ ਫੁੱਲ, ਤੇ ਕੋਲੇ ਆ ਕੇ ਲੈਣਾ ਦਾ ਕੋਈ ਵਹਿਮ ਵਾਲੀ ਗੱਲ ਹੀ ਨਹੀਂ ਜੀ।
ਠੀਕ ਹੈ, ਇਹਦਾ ਭਾਅ ਯਾਰ ਜਾ ਕੀ ਰੱਖਿਆ?
ਇਹਦਾ ਜਿਹੜਾ ਰੇਟ ਹੈ ਜੀ ਲੈਣ ਦੇਣ ਜੇ ਵਾਲਾ, ਨੱਬੇ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ ਜੀ ਇਹਦਾ।
ਤੋਰ ਦਿਓ। ਸੋ ਵੀਰੋ, ਤੀਜੇ ਨੰਬਰ ਤੇ ਆਪਾਂ ਇਹਦੀ ਬੈੜ ਦਿਖਾਉਂਦੇ ਪਏ, ਨੱਬੇ ਹਜ਼ਾਰ ਰੁਪਏ ਕੀਮਤ ਆ। ਤੇ ਇਹ ਤੋਂ ਆਪਾਂ ਗੱਲ ਕਰੀਏ ਜਰਸੀ ਦੇ ਬੱਚੇ ਜਿਹੋ ਜਿਹੇ ਮਰਜ਼ੀ ਪਾ ਲਈਏ ਹਨਾ,
ਜਿਹੇ ਜੇ ਮਰਜੀ, ਚਾਹੇ ਜਰਸੀ ਦਾ ਲੈ ਲੇ ਜੀ, ਐਚ ਐਫ ਦਾ ਭਰਾਉਣਾ ਤਾਂ ਐਚ ਐਫ ਦਾ ਭਰਾ ਲੇ। ਪੱਚੀ ਕਿਲੋ ਦੁੱਧ ਖਰਾ ਦੇਊਗੀ ਬੈੜ, ਇੰਨੀ ਕੀ ਆਪਣੀ ਸਹਿਰੀ ਹੈਗੀ ਹੈ ਜੀ।
ਤੇ ਪੈਟ ਪੁੱਟ ਜਮਾ ਮੱਝਾਂ ਨਾਲ ਦੀ ਆ ਹਨਾ।
ਮੱਝਾਂ ਨਾਲ ਬਾ ਇੱਕ
ਸੋ ਵਜਨ ਵਜੂਦ ਦੇਖੋ ਬੈੜ ਦੇ ਉੱਪਰ, ਚੰਗਾ ਸਾਫ ਸੁਥਰਾ ਜਮਾ। ਲੈ
ਮੈਂ ਮਈਆਂ ਵਰਗੀ ਐ, ਮੰਨ ਕੇ ਨੱਬੇ ਹਜ਼ਾਰ ਦੇ ਵਿੱਚ ਇੱਕ ਮਹੀਂ ਲੈ ਜੂ ਬੰਦਾ।
ਨੱਬੇ ਹਜ਼ਾਰ ਦੀ ਅੱਜ ਵਿੱਚ ਮੈਂ ਆਉਂਦੀ ਨਹੀਂ, ਲੱਖ ਤੋਂ ਬਾਹਰ ਜਾਣਾ ਪੈਂਦਾ ਜਮਾ ਨੱਬੇ ਦਾ।
ਹਾਂ, ਪੰਜ ਜ਼ੀਰੋ ਤੋਂ ਪਲੱਸ ਫੈਂਡ ਆਉਣੀ ਹੈ ਇਹਦੀ।
ਠੀਕ ਹੈ, ਤੇ ਥਣ ਥੁਣ ਓਕੇ ਆ ਜਮਾ ਹਨਾ।
ਹੂੰ ਥਣ ਵਗੈਰਾ ਦੀ ਗਾਰੰਟੀ ਹੈ, ਮੁੱਠੀ ਵਾਲਾ ਥਣ ਲੱਗਿਆ, ਚਾਹੇ ਬੰਦਾ ਹੱਥੀ ਲਾ ਲੇ ਚਾਹੇ ਮਸ਼ੀਨ ਤੇ ਲਾ ਲੇ।
ਸੋ ਵੀਰੋ, ਤਿੰਨ ਵੜਾ ਦਿਖਾ ਦਿਆ ਗੱਭਣਾ, ਪਰ ਰੇਟ ਵੀਡੀਓ ਦੇ ਵਿੱਚ ਆ ਤੇ ਬੂਰੇ ਕੱਦ ਕਾਠ ਵਾਲੇ ਬਹਿੜਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।